ਆਹ ਸੀ ਰਾਤ ਦਾ ਟਿਕਾਣਾ ਆਪਣਾ। ਤੇ ਰਾਤ ਦੀ ਠੰਡ ਹੋ ਗਈ ਬਹੁਤ ਜ਼ਿਆਦਾ, ਮੈਨੂੰ ਦੁਬਾਰਾ ਫਿਰ ਰਜਾਈ ਕੱਢਣੀ ਪਈ। ਤੇ ਆਹ ਮੇਰੀ ਰਜਾਈ ਹੈ ਜਿਹਦੀ ਮੈਂ ਤਹਿ ਮਾਰੀ ਜਾਂਦਾ ਹੁਣ। ਆਹ ਕੁਈਨਸਲੈਂਡ ਤੋਂ ਬਾਅਦ ਜਦੋਂ ਆਪਾਂ ਗੁਰੂ ਘਰ ਨਹੀਂ ਰੁਕੇ ਸੀਗੇ, ਉਸ ਤੋਂ ਬਾਅਦ ਮੈਨੂੰ ਇਹਦੀ ਲੋੜ ਹੁਣ ਪਈ ਹੈ ਜਾ ਕੇ। ਰਾਹ 'ਚ ਲੋੜ ਨਹੀਂ ਪਈ ਇਹਦੀ, ਕਿਉਂਕਿ ਗਰਮੀਆਂ ਬਹੁਤ ਸੀਗੀਆਂ, ਪੱਖਾ ਛੱਡ ਕੇ ਸੌਣਾ ਪੈਂਦਾ ਸੀਗਾ, ਤੇ ਇੱਥੇ ਪੱਖਾ ਵੀ ਬੰਦ, ਉੱਪਰੋਂ ਰਜਾਈ ਲੈ ਕੇ ਪੈਣਾ ਪਿਆ ਮੈਨੂੰ, ਸਲੀਪਿੰਗ ਬੈਗ। ਠੰਡ ਹੋਈ ਪਈ ਹੈ, ਟੈਂਪਰੇਚਰ ਇੱਥੋਂ ਦਾ ਇਸ ਟਾਈਮ ਸਤਾਰਾਂ ਡਿਗਰੀ ਹੋਇਆ ਪਿਆ ਹੈਗਾ, ਤੇ ਰਾਤੀ ਪੰਦਰਾਂ ਸੋਲਾਂ ਦੇ ਆਸ-ਪਾਸ ਸੀਗਾ ਤੇ ਠੰਡ ਸੀਗੀ ਬਹੁਤ ਜ਼ਿਆਦਾ। ਹੁਣ ਵੀ ਠੰਡੀ ਹਵਾ ਵਗੀ ਜਾਂਦੀ ਹੈ। ਆਹ ਮੇਰੀ ਅਸਕੀ ਹੈਗੀ ਹੈ, ਇਹਦੇ ਵਿੱਚ ਨਿੱਕਾ ਮੋਟਾ ਸਮਾਨ ਹੁੰਦਾ, ਜਿਵੇਂ ਘਿਓ ਹੋ ਗਿਆ, ਗੰਢਾ ਹੋ ਗਿਆ, ਇੱਕ ਅੱਧਾ ਟਮਾਟਰ ਹੋ ਗਿਆ, ਹੋਰ ਨਿੱਕਾ ਮੋਟਾ ਸਮਾਨ। ਤੇ ਹੁਣ ਸਾਰੇ ਜਣਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਜਣੇ ਵੀਡੀਓ ਵੇਖਦੇ ਆ, ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਵੀਡੀਓ ਲਈ ਟਾਈਮ ਕੱਢਦੇ ਹੋ। ਤੇ ਅੱਜ ਤਰੀਕ ਹੈਗੀ ਹੈ ਉੱਨੀ ਅਕਤੂਬਰ ਦੋ ਹਜ਼ਾਰ ਪੱਚੀ ਤੇ ਸਮਾਂ ਇਸ ਟਾਈਮ ਹੋ ਰਿਹਾ ਸਾਢੇ ਅੱਠ ਵੱਜ ਗਏ। ਮੈਂ ਇਸ ਟਾਈਮ ਹੈਗਾ ਕਿਊ ਦੇ ਵਿੱਚ, ਕਿਊ ਵੈਸਟਰਨ ਆਸਟ੍ਰੇਲੀਆ ਦਾ ਇੱਕ ਛੋਟਾ ਜਿਹਾ ਪਿੰਡ ਹੈਗਾ, ਤੇ ਅੱਜ ਇੱਥੇ ਰਾਤ ਮੈਂ ਇੱਥੇ ਰੁਕਿਆ ਸੀਗਾ ਤੇ ਬਹੁਤ ਸੋਹਣਾ ਦਿਨ, ਰਾਤ ਸੀਗੀ, ਬਹੁਤ ਵਧੀਆ ਸੀਗੀ, ਠੰਡਾ ਜਿਹਾ ਮਾਹੌਲ ਸੀਗਾ। ਸਵੇਰੇ ਸਵੇਰੇ ਉੱਠ ਕੇ ਠੰਡ ਲੱਗੀ, ਰਜਾਈ ਲਈ ਤੇ ਪੱਖਾ ਬੰਦ ਕੀਤਾ, ਤੇ ਸਵੇਰੇ ਜਦੋਂ ਉੱਠਿਆ ਮੈਂ ਫਿਰ ਜੈਕਟ ਪਾ ਲਈ ਸੀਗੀ।
ਤੇ ਹੁਣ ਮੈਂ ਇੱਥੋਂ ਕਿਊ ਤੋਂ ਲੱਗ ਕੇ ਪਰਥ ਤੱਕ ਜਾਣਾ। ਪਰਥ ਦੀ ਬੁਕਿੰਗ ਹੁਣ ਇੱਥੇ ਬਹਿ ਕੇ ਗੱਡੀ ਦੇ ਵਿੱਚ ਕੋਈ ਨਾ ਕੋਈ ਕਰਾਉਣਾ ਵੀ ਕਿੱਥੇ ਰਹਿਣਾ, ਰੁਕਿਆ ਜਾਵੇ ਅੱਜ ਰਾਤ ਨੂੰ। ਮੈਂ ਗੁਰੂ ਘਰ ਨੂੰ ਫੋਨ ਕੀਤਾ ਸੀ, ਉਹਨਾਂ ਨੇ ਮਨਾ ਕਰਤਾ, ਤੇ ਕੋਈ ਗੱਲ ਨਹੀਂ, ਚਲੋ ਹੁਣ ਇੱਥੋਂ ਆਪਾਂ ਜਾਵਾਂਗੇ ਪਰਥ ਨੂੰ ਤੇ ਨਾਲੇ ਵੇਖਦੇ ਹਾਂ ਰਾਤ ਕਿੱਥੇ ਰੁਕਿਆ ਜਾਵੇ। ਬਹੁਤ ਸੋਹਣਾ ਤੇ ਸ਼ਾਨਦਾਰ ਸਫ਼ਰ ਚੱਲੀ ਜਾਂਦਾ ਆਪਣਾ। ਤੁਸੀਂ ਤੁਹਾਨੂੰ ਕਿਵੇਂ ਲੱਗਦਾ, ਤੁਸੀਂ ਮੈਨੂੰ ਦੱਸਿਆ ਕਰੋ ਵੀ ਠੀਕ ਹੈ, ਕੁਛ ਕੀ ਇੰਪਰੂਵ ਕਰ ਸਕਦੇ ਆ। ਜੇ ਕੁਛ ਇੰਪਰੂਵ ਕਰਨ ਵਾਲੀ ਗੱਲਬਾਤ ਹੈਗੀ ਤਾਂ ਮੈਨੂੰ ਦੱਸਿਓ, ਮੈਂ ਉਹਨੂੰ ਕਰੂੰਗਾ। ਆਹ ਆਪਣੀ ਗੱਡੀ ਖੜ੍ਹੀ ਹੈ ਪਿੱਛੇ, ਤੇ ਪਰਥ ਸ਼ਾਇਦ ਆਪਣੀ ਗੱਡੀ ਦਾ ਗੱਡੀ ਦੀ ਹੈਡਲਾਈਟ ਮਿਲ ਜੇ, ਕੱਲ੍ਹ ਨੂੰ ਮਿਲੂਗੀ, ਪਰ ਉਹ ਅੱਜ ਨਹੀਂ, ਅੱਜ ਸੰਡੇ ਹੈ। ਤੇ ਕੱਲ੍ਹ ਨੂੰ ਫਿਰ ਮੈਂ ਜੇਕਰ ਕੱਲ੍ਹ ਨੂੰ ਆ ਗਈ ਤਾਂ ਫਿਰ ਆਪਾਂ ਪਰਥ ਤੋਂ ਮੈਲਬਨ ਵੱਲ ਨੂੰ ਹੋ ਜਾਂਗੇ। ਆਓ ਜਾ ਮਾਹੌਲ ਚਾਲ ਹੈਗਾ ਇੱਥੋਂ ਦਾ। ਤੇ ਹਾਂ ਸੱਚ, ਇੱਕ ਹੋਰ ਗੱਲ ਬਹੁਤ ਵਧੀਆ, ਅੱਜ ਆਪਣੇ ਦਸ ਹਜ਼ਾਰ ਕਿਲੋਮੀਟਰ ਪੂਰੇ ਹੋ ਜਾਣੇ ਆ, ਤੇ ਇੱਥੋਂ ਫਿਰ ਪਰਥ ਚਾਰ ਹਜ਼ਾਰ ਕਿਲੋਮੀਟਰ ਰਹਿ ਜੂਗਾ, ਤਾਂ ਟੋਟਲ ਮੈਨੂੰ ਲੱਗਦਾ ਆਪਾਂ ਚੌਦਾਂ ਪੰਦਰਾਂ ਹਜ਼ਾਰ ਕਿਲੋਮੀਟਰ ਦਾ ਸਫ਼ਰ ਕਰਾਂਗੇ। ਸੋਲਾਂ ਹਜ਼ਾਰ ਸੋਚਿਆ ਸੀ ਮੈਂ, ਤੇ ਚੌਦਾਂ ਪੰਦਰਾਂ ਹਜ਼ਾਰ ਹੋ ਜਾਊਗਾ ਆਪਣਾ, ਪੰਦਰਾਂ ਹਜ਼ਾਰ ਹੀ ਹੋ ਜਾਣਾ। ਤੇ ਜਾਂਦੇ ਜਾਂਦੇ ਇੱਕ ਵਾਰੀ ਹੋਰ ਇਸ ਪਿੰਡ ਦਾ ਝਾਕਾ ਜਿਹਾ ਲੈ ਲਿਆ ਜਾਵੇ। ਆ ਮੇਰੇ ਪਿੱਛੇ ਇਹਨਾਂ ਦੇ ਬੱਸ ਸਟੈਂਡ ਹੈਗੇ ਆ। ਬੱਸ ਸਟੈਂਡ ਖਾਸੇ ਬਣਾ ਰੱਖਿਆ, ਇੱਧਰ ਵੀ ਹੈ, ਪਰਲੇ ਪਾਸੇ ਵੀ ਆ ਵੀ ਹੈ, ਆ ਵੀ ਹੈ। ਬੱਸ ਸਟੈਂਡ ਖਾਸੇ ਬਣਾ ਰੱਖਿਆ, ਪਰ ਇੱਥੇ ਬੱਸ ਹੈ ਨਹੀਂ ਕੋਈ ਵੀ। ਤੇ ਆ ਸਾਹਮਣੇ ਟਾਇਲਟਾਂ ਵੀ ਬਣਾ ਰੱਖੀਆਂ ਇਹਨਾਂ ਨੇ, ਪਰ ਬੰਦੇ ਹੈ ਨਹੀਂ ਇਹਨਾਂ ਕੋਲੇ ਕੋਈ ਵੀ। ਉਹ ਜਿਵੇਂ ਉਹ ਜਾਨਵਰ ਨਹੀਂ ਬਣੇ ਲੋਹੇ ਦੇ, ਆਹ ਵਾਲੇ, ਆਹੀ ਪਿੰਡ ਦੇ ਵਿੱਚ ਬੰਦੇ ਬਣੇ ਹੋਏ ਆ। ਤੇ ਬਸ ਵੀ ਤੁਸੀਂ ਅਲੋਨ ਨਹੀਂ ਹੈਗੇ, ਉੱਥੇ ਲਿਖਿਆ ਹੋਇਆ ਹੈਗਾ। ਤੇ ਸਾਹਮਣੇ ਡਾਕਖਾਨਾ ਆ ਗਿਆ, ਕਿਊ ਪੋਸਟ ਆਫਿਸ, ਬਹੁਤ ਸੋਹਣਾ ਬਣਾਇਆ ਹੋਇਆ। ਤੇ ਇੱਧਰ ਆਹ ਪੁਲਿਸ ਸਟੇਸ਼ਨ ਆ ਗਿਆ, ਇਹ ਵੀ ਬੰਦ ਹੀ ਪਿਆ ਹੈਗਾ। ਆਹ ਇਹਨਾਂ ਦਾ ਹੋਟਲ ਹੈ ਇੱਕ, ਆਹ ਇਹਨਾਂ ਦਾ ਇਨਫੋਰਮੇਸ਼ਨ ਸੈਂਟਰ ਹੈ, ਤੇ ਇਨਫੋਰਮੇਸ਼ਨ ਸੈਂਟਰ ਦੇ ਨਾਲ ਬਹਿਣ ਨੂੰ ਥਾਂ ਬਣਾਈ ਹੋਈ ਹੈਗੀ। ਫੈਸਿਲਿਟੀਆਂ ਬਹੁਤ ਦਿੱਤੀਆਂ ਹੋਈਆਂ ਤੇ ਬੰਦੇ ਹੈ ਨਹੀਂ ਇਹਨਾਂ ਕੋਲੇ, ਮੱਖੀਆਂ ਹੈਗੀਆਂ। ਮੈਨੂੰ ਅੱਧਾ ਘੰਟਾ ਲੱਗਿਆ ਪੂਰਾ ਇੱਥੇ ਬੈਠੇ ਨੂੰ। ਮੈਂ ਲਾਸਟ ਵੀਡੀਓ ਬਣਾਈ ਸੀ ਇੱਥੇ ਆ ਬੱਸ ਸਟੈਂਡ ਵਾਸਤੇ, ਤੇ ਉਸ ਤੋਂ ਬਾਅਦ ਮੈਂ ਲੋਕੇਸ਼ਨ ਲੱਭਣ ਲੱਗ ਪਿਆ, ਤੇ ਲੋਕੇਸ਼ਨ ਮੈਨੂੰ ਬਹੁਤ ਔਖੀ ਮਿਲੀ। ਮਤਲਬ ਉਹੀ ਡਿਸਕਵਰੀ ਪਾਰਕ ਹੈਗੇ, ਉਹੀ ਮਿਲਦੇ ਪਏ ਹੈਗੇ, ਬਾਕੀ ਸਾਰੇ ਫੁੱਲੀ ਬੁੱਕਡ ਹੈਗੇ। ਤੇ ਇੱਕ ਪਾਰਕ ਸੀਗਾ, ਉਹ ਬਾਹਰ ਬਾਹਰ ਸੀਗਾ ਪਰਥ ਤੋਂ। ਫਿਰ ਮੈਂ ਉੱਥੇ ਰਹਿਣ ਦਾ ਫਾਇਦਾ ਨਹੀਂ, ਕਿਉਂਕਿ ਮੈਂ ਇੱਕ ਵਾਰੀ ਪਰਥ ਵੀ ਗੇੜਾ ਮਾਰਨਾ ਚਾਹੁੰਦਾ ਹੈਗਾ। ਤੇ ਅੱਜ ਅੱਜ ਦੀ ਰਾਤ ਆਪਣੀ ਡਿਸਕਵਰੀ ਪਾਰਕ ਹੋਊਗੀ, ਉਹੀ ਵਾਲਾ ਜਿਹੜਾ ਆਪਾਂ ਬਰੂਮ ਲਿਆ ਸੀਗਾ, ਸੇਮ ਉਹਨਾਂ ਦੀ ਹੀ ਬ੍ਰਾਂਚ ਹੈਗੀ ਇੱਥੇ। ਡਿਸਕਵਰੀ ਪਾਰਕ ਵੱਲ ਵੱਧਦੇ ਹੁਣ। ਤੇ ਆ ਉਹੀ ਪਿੰਡ ਹੈ, ਐਨ ਜਮਾਂ ਖਾਲੀ ਪਿਆ ਹੈਗਾ।
ਬੋਰਡ ਬੂਡ ਐ ਲਾ ਰੱਖਿਆ ਵੀ ਇੱਧਰ ਆ, ਇੱਧਰ ਉਹ ਐ ਆ, ਇਹ ਹੈ, ਉਹ ਹੈ, ਪਰ ਹੈ ਕੁਛ ਵੀ ਨਹੀਂ ਗਾ ਇੱਥੇ। ਇਹ ਕੱਲ੍ਹ ਵਾਲਾ ਉਹੀ ਪੰਪ ਹੈਗਾ। ਇੱਥੇ ਇਹਨਾਂ ਕੋਲ ਮੈਂ ਇੱਕ ਪਾਈ ਲਈ ਹੈਗੀ ਹੈ, ਭੁੱਖ ਲੱਗੀ ਪਈ ਹੈ ਬਹੁਤ ਜ਼ਿਆਦਾ, ਤੇ ਮੈਂ ਕਿਹਾ ਪਿੱਛੇ ਬਹਿ ਕੇ ਖਾ ਸਕਦਾ? ਕਹਿੰਦੀ ਹਾਂ ਹਾਂ, ਆਰਾਮ ਨਾਲ। ਇੱਥੇ ਬਹਿ ਕੇ ਉਹਦੇ ਆਪਾਂ ਪਾਈ ਨਿਬੇੜਤੀ। ਤੇ ਆ ਸਾਹਮਣੇ ਨਾ ਆਪਣੇ ਮੈਪ ਹੈਗਾ, ਇਹ ਆਸਟ੍ਰੇਲੀਆ ਦਾ ਨਕਸ਼ਾ ਹੈਗਾ। ਆਪਾਂ ਇੱਥੋਂ ਸ਼ੁਰੂ ਕੀਤਾ ਸੀਗਾ ਮੈਲਬਨ ਤੋਂ। ਮੈਲਬਨ ਤੋਂ ਆਪਾਂ ਐਂ ਘੁੰਮਦੇ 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 ਇੱਥੇ ਪਹੁੰਚੇ। ਪਹਿਲਾਂ ਇੱਕ ਰਾਤ ਆਪਾਂ ਇੱਥੇ ਕੱਟੀ, ਫਿਰ ਦੂਜੀ ਰਾਤ ਆਪਾਂ ਇੱਥੇ ਕੱਟੀ, ਫਿਰ ਤੀਜੀ ਸਿਡਨੀ ਕੱਟੀ, ਚੌਥੀ ਫਿਰ ਆਪਾਂ ਕੌਫ ਹਾਰਬਰ ਆਏ। ਕੌਫ ਹਾਰਬਰ ਤੋਂ ਬਾਅਦ ਪੰਜਵੀਂ ਫਿਰ ਆਪਾਂ ਬ੍ਰਿਸਬਨ ਕੱਟੀ। ਫਿਰ ਉਹ ਤੋਂ ਬਾਅਦ ਆਪਾਂ ਚੱਲਦੇ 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 ਸਿੱਧਾ ਆਪਾਂ ਰੌਕ ਹੈਂਪਟਨ ਪਹੁੰਚ ਗਏ। ਰੌਕ ਹੈਂਪਟਨ ਤੋਂ ਬਾਅਦ ਆਪਾਂ ਪਹੁੰਚੇ ਸਿੱਧਾ ਟਾਊਨਸਵਿਲ। ਟਾਊਨਸਵਿਲ ਤੋਂ ਫਿਰ ਆਪਾਂ ਇੱਧਰ ਨੂੰ ਹੋ ਕੇ ਹਾਂ ਕੈਮੋਵੀਲ ਕੈਮੋਵੀਲ ਪਹੁੰਚੇ। ਕੈਮੋਵੀਲ ਤੋਂ ਫਿਰ ਆਪਾਂ ਸਿੱਧਾ ਸਿੱਧਾ ਤੁਰਦੇ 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 ਆਪਾਂ ਇੱਧਰ ਨੂੰ ਉੱਪਰ ਨੂੰ ਹੋ ਕੇ ਐਲੀਅਟ ਪਹੁੰਚ ਗਏ। ਐਲੀਅਟ ਤੋਂ ਫਿਰ ਆਪਾਂ ਸਿੱਧਾ ਹੋ ਕੇ ਕੈਥਰੀਨ ਹੁੰਦੇ ਹੋਏ ਟਿੰਬਰ ਕ੍ਰੀਕ ਪਹੁੰਚੇ। ਟਿੰਬਰ ਕ੍ਰੀਕ ਤੋਂ ਐ ਹੁੰਦੇ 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 ਆਪਾਂ ਹੌਸ ਕ੍ਰੀਕ ਰਾਤ ਕੱਟੀ। ਹੌਸ ਕ੍ਰੀਕ ਤੋਂ ਸਿੱਧਾ ਹੋ ਕੇ ਆਪਾਂ ਬਰੂਮ ਕੱਟੀ ਰਾਤ। ਬਰੂਮ ਤੋਂ ਫਿਰ ਸਿੱਧਾ ਇੱਧਰ ਨੂੰ ਹੋ ਕੇ ਆਪਾਂ ਪੋਰਟ ਹੈਡਲੈਂਡ ਪਹੁੰਚੇ। ਪੋਰਟ ਹੈਡਲੈਂਡ ਤੋਂ ਬਾਅਦ ਆਪਾਂ ਨਿਊਮਨ ਪਹੁੰਚ ਗਏ। ਨਿਊਮਨ ਤੋਂ ਬਾਅਦ ਆਪਾਂ ਕਰਦੇ ਕਰਦੇ ਕਿਊ ਪਹੁੰਚ ਗਏ, ਜਿੱਥੇ ਆਪਾਂ ਹੁਣ ਹੈਗੇ। ਇੱਦਾਂ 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 ਆਹ ਸਾਰਾ ਸਫ਼ਰ ਹੋ ਗਿਆ। ਹੁਣ ਇੱਥੋਂ ਕਿੱਧਰ ਗਿਆ ਕਿਊ? ਕਿਊ ਤੋਂ ਆਪਾਂ ਜਾਵਾਂਗੇ ਪਰਥ, ਫਿਰ ਪਰਥ ਤੋਂ ਅਗਲੀ ਵਿਉਂਤਬੰਦੀ ਬਣਾਵਾਂਗੇ ਆਹ ਰੋਡ ਦੀ, ਤੇ ਫਿਰ ਵਾਪਸ ਤੇ ਮੈਲਬਨ ਪਹੁੰਚ ਜਾਣਾ। ਤੇ ਇੱਥੇ ਬਹੁਤ ਸਾਰੇ ਚਮਚੇ ਪਏ ਹੈਗੇ। ਆਓ ਜੀ, ਦੋ ਤਿੰਨ ਚਮਚੇ ਮੇਰੇ ਕੋਲੇ ਵੀ, ਇੱਕ ਕੈਨੇਡਾ ਵਾਲਾ ਤੇ ਇੱਕ ਆਸਟ੍ਰੇਲੀਆ ਵਾਲਾ, ਤੇ ਇਹਨਾਂ ਕੋਲੇ ਖਾਸੇ ਚਮਚੇ ਲਮਕਾਏ ਬੈਠੇ ਆ। ਚਲੋ, ਆਹ ਰੋਡ ਤੋਂ ਮੈਂ ਆਇਆ ਤੇ ਆ ਕੇ ਮੈਂ ਦੇਖਿਆ ਇੱਥੇ ਨਾ ਆਹ ਖਾਲੀ ਥਾਂ ਜੀ ਪਈ ਹੈ, ਬੜੀ ਵਧੀਆ ਨਾ, ਤੇ ਇਹਦੇ ਵਿੱਚ ਜਾਨਵਰ ਬਣੇ ਹੋਏ ਲੋਹੇ ਦੇ। ਉਹ ਸਾਹਮਣੇ ਜਿਵੇਂ ਗਾਂ ਬਣੀ ਹੋਈ ਹੈ ਆਹ ਸੀ ਉਹ ਜਿਹਾ, ਪਰਲੇ ਪਾਸੇ ਵੀ ਉਧਰ ਵੀ ਜਾਨਵਰ ਬਣੇ ਹੋਏ ਆ। ਫੋਨ ਡਿੱਗ ਪਿਆ ਸੀ। ਇਦਾਂ ਪੈਰ ਖੁੱਭਦੇ ਜਾਂਦੇ ਇੱਥੇ। ਪਤਾ ਨਹੀਂ ਕਾਹਦੇ ਵਾਸਤੇ ਇੰਨੀ ਖਾਲੀ ਖਾਲੀ ਥਾਵਾਂ ਛੱਡੀਆਂ ਪਈਆਂ ਇੱਥੇ। ਕੋਈ ਬੂਟਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਇੱਧਰ ਬੂਟੇ ਹੀ ਬੂਟੇ ਹੈਗੇ। ਅੱਛਾ, ਇਹ ਉਹ ਹੋਊਗੀ, ਕੀ ਨਾਮ ਹੈ, ਇਹ ਲੇਕ ਹੋਊਗੀ ਜਿਹੜੀ ਕਿ ਸੁੱਕ ਗਈ ਹੁਣ। ਹੂੰ ਪਰਲੇ ਪਾਸੇ ਵੀ ਲੇਕ ਹੋਊਗੀ ਫਿਰ ਇਹ। ਆ ਸਾਹਮਣੇ ਨਾ ਇੱਕ ਬਾਬਾ ਆਈ ਜਾਂਦਾ ਹੈਗਾ ਸਾਈਕਲ ਤੇ, ਤੇ ਐਂ ਲੋਕੀ ਫਿਰਦੇ ਆ ਸਾਈਕਲਾਂ ਤੇ ਵੀ। ਜਿਹੜੇ ਘੁੰਮਣ ਵਾਲੇ ਹੁੰਦੇ ਨਾ, ਉਹ ਘੁੰਮਦੇ ਹੀ ਰਹਿੰਦੇ ਆ। ਉਹਨਾਂ ਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ, ਮਤਲਬ ਉਹਨਾਂ ਨੂੰ ਕੋਈ ਨੋ ਮੈਟਰ ਗੱਡੀ ਵੱਡੀ ਹੋਵੇ, ਛੋਟੀ ਹੋਵੇ, ਕੁਛ ਵੀ ਹੋਵੇ, ਜਿਹਨੇ ਘੁੰਮਣਾ ਉਹ ਘੁੰਮ ਹੀ ਲੈਂਦਾ ਹੈਗਾ। Yeah.
Where'd you come from?
Uh, I started from Melbourne.
Wow.
Melbourne, Sydney, Cairns, Bris- Da- Darwin, Broome, then Perth.
Perth.
Now back to uh, Melbourne. And what about you?
Yeah, Perth and then back to Perth.
Back to Perth? And where are you come from?
Yeah, Perth.
Okay, you come from, uh, you started.
Yeah, I went to uh, Karratha.
Okay, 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 okay. On bicycle.
Sorry? Yeah, yeah.
On, okay. And how long you on this bicycle like?
Oh, about three and a half months now.
Uh, it's a three months.
Yeah, something like that.
And you staying in Caravan Park?
Yeah, Caravan Park, side of the road, wherever. <laughs> Depends where I am.
Ah, okay.
How far I got to travel through the day, you know.
Yeah. And
Like I make it to this town, but some places.
hmm. Uh, you need water? Uh, no, no?
No, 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 plenty of thank you.
Okay, okay, okay. Yeah, okay, okay. I'm also thinking to buy a bicycle like this and uh, explore Tasmania.
Yeah, like this. A what?
Uh, Tasmania?
Tasmania.
Yeah, by bicycle.
Wow. Yeah. Yeah, but you got one of these round there. As long as you keep it charged, that's all.
Yeah. n- Yeah, I last night you gave me a good idea. Like stay in a caravan park, charge it, and uh,
Charge, yeah. Well, some, some places in town you don't have to, you can find a power.
yeah, yeah. All right, sir. Thank you very much.
Right, okay, right, you have a good day, yep.
Have a good journey.
Way.
And how kilometers you done in a day? Like,
Oh, a hundred and twenty, something like that, a hundred and ten.
and what's the average of that bike on battery?
Uh, it all depends. You go with the wind that's pushing you, you do seventy k's, you know, but I've, it's got five settings on it.
Huh? Huh? Ah, okay.
So the, the lowest setting's called Econ. So I don't know, I'm just, I'm on a half charge now, and I've used a fair bit of it, you know, like those hills, I don't have to worry about going up a hill, I just put it. <laughs> And then sorry, oh, about half past four, quarter to five, something like that.
<laughs> And what time you start in the morning? Yeah, okay. All right. Thank you.
But I did this because it's gonna start, the wind's gonna start picking up, not very long to go.
Yeah. Hmm.
This afternoon it'll be blowing again.
All right.
Yeah, Lincoln. All right, well, you have a good day, all right?
You too. Thank you so much.
Yep.
Bye bye.
All right.
Have a good journey. ਆਏ ਹੈਗੀ ਦੁਨੀਆ ਪਰੇ ਤੋਂ ਪਰੇ। ਚਲੋ।
ਹੁਣ ਆਪਾਂ ਵਧਦੇ ਹਾਂ ਆਪਦੇ ਸਫ਼ਰ ਵੱਲ ਤੇ ਹਵਾ ਇੱਥੇ ਠੰਡੀ ਹੈਗੀ ਹੈ, ਬਹੁਤ ਸੋਹਣਾ ਲੱਗੀ ਜਾਂਦਾ ਹੈਗਾ ਮੌਸਮ। ਇੱਕ ਤਾਂ ਬੱਦਲਬਾਈ ਹੋਈ ਪਈ ਆ ਤੇ ਉੱਪਰੋਂ ਪਿੱਛੇ ਜਿਵੇਂ ਨਾ ਉਹ ਬੜੀ ਗਰਮੀ ਸੀਗੀ ਮੁੜਕੇ ਵਾਲੀ ਨਾ, ਉਹ ਖਤਮ ਹੋ ਗਈ, ਜੋ ਕਿ ਵਧੀਆ ਗੱਲ ਹੈਗੀ ਹੈ। ਚਲੋ ਜੀ ਅੱਗੇ ਚੱਲਦੇ ਹਾਂ। ਤੇ ਟਿੱਬੇ ਆਪਣੇ ਨਾਲ ਨਾਲ ਹੀ ਤੁਰੇ ਜਾਂਦੇ ਆ ਆਹ ਵਾਲੇ, ਆਹ ਝਾੜ ਫੂਸ ਘਾਹ, ਆਹ ਗੋਲ ਗੋਲ ਜਿਹੇ ਦਰਖਤ ਬਾਹਲੇ ਸੋਹਣੇ ਲੱਗਦੇ ਆ। ਮਤਲਬ ਇਹਨਾਂ ਦੀ ਸ਼ੇਪ ਆਏ ਆ ਜਿਵੇਂ ਕਿਸੇ ਨੇ ਨਾ ਕਟਿੰਗ ਕੀਤੀ ਹੁੰਦੀ ਹੈ ਪ੍ਰੋਪਰ, ਪਰ ਇਹ ਨੈਚੁਰਲੀ ਹੈ ਸਾਰਾ ਕੁਝ। ਸਾਰੇ ਆਈ ਆ ਪਿੱਛੋਂ ਤੱਕ ਆਈ। ਇਹਦਾ ਤੇਲ ਪਵਾ ਕੇ ਤੇ ਕਾਫੀ ਚੱਕ ਲਈ ਹੈ। ਤੇ ਬਹੁਤ ਜ਼ਿਆਦਾ ਮਹਿੰਗੇ ਆ ਅੰਦਰੋਂ, ਬੜੇ ਮਹਿੰਗੇ। ਮੈਂ ਹੁਣ ਤਾਂ ਮਹਿੰਗਾ ਪੈਟਰੋਲ ਪੰਪ ਇਹ ਦੇਖਿਆ। ਚਲੋ ਜੀ। ਸੋ ਆਹ ਮੇਰੇ ਪਿੱਛੇ ਇੱਕ ਮਿਊਜ਼ੀਅਮ ਹੈ, ਇਸ ਪਿੰਡ ਦਾ ਮਿਊਜ਼ੀਅਮ ਹੈਗਾ। ਇਹਨਾਂ ਨੇ ਡੱਬੇ ਡੁੱਬੇ ਖੜਾ ਰੱਖੇ ਹੈਗੇ ਆ ਤੇ ਨਾਲ ਇਹਨਾਂ ਦੇ ਇੱਥੇ ਕਹਿੰਦੇ ਸਾਡੇ ਕੋਲੇ ਜਾਣਕਾਰੀ ਹੈਗੀ ਹੈ ਇੱਥੋਂ ਦੀ ਮਾਈਨਿੰਗ ਬਾਰੇ, ਤੇ ਉੱਨੀਵੀਂ ਸਦੀ ਸਾਡੇ ਇੱਥੇ ਕੁਝ ਮਰਡਰ ਹੋਏ ਸੀਗੇ ਜਿਹੜੇ ਬਹੁਤ ਪਪੂਲਰ ਸੀਗੇ, ਉਹਨਾਂ ਬਾਰੇ ਜਾਣਕਾਰੀ ਹੈਗੀ ਸਾਡੇ ਕੋਲੇ। ਤੇ ਮੈਂ ਕਿਹਾ ਵੀ ਤੁਹਾਡਾ ਜਿਹੜਾ ਮਾਊਂਟ ਮੈਗਨੇਟ ਆ ਉਹਦੇ ਬਾਰੇ ਮੈਨੂੰ ਥੋੜ੍ਹਾ ਦੱਸ ਸਕਦੇ ਹੋ? ਕਹਿੰਦੇ ਹਾਂਜੀ, ਜਿਹੜਾ ਮਾਊਂਟ ਮੈਗਨੇਟ ਆ ਉਹ ਇੱਥੋਂ ਦਾ ਇੱਕ ਫੇਮਸ ਹੈਗਾ। ਤੇ ਮੈਂ ਕਿਹਾ ਵੀ ਉਹ ਸੱਚੀ ਮਾਊਂਟ ਮੈਗਨੇਟ ਹੈਗਾ, ਮਤਲਬ ਜਿਵੇਂ ਕੈਨੇਡਾ ਦੇ ਵਿੱਚ ਇੱਕ ਰੋਡ ਹੈ ਜੋ ਕਿ ਮੈਗਨੇਟ ਵਾਂਗੂ ਕਹਿੰਦੇ ਗੱਡੀ ਉੱਥੇ ਆਪਣਾ ਰੁੜਦੀ ਹੈ ਸਮਥਿੰਗ ਨਾ। ਤੇ ਕਹਿੰਦੇ ਨਹੀਂ ਇਹੋ ਜਿਹਾ ਕੁਛ ਨਹੀਂ, ਕਹਿੰਦੇ ਸਿਰਫ ਨਾਮ ਹੀ ਹੈ ਮਾਊਂਟ ਮੈਗਨੇਟ। ਫਿਰ ਮੈਂ ਕਿਹਾ ਚਲੋ ਠੀਕ ਹੈ ਜੀ। ਫਿਰ ਕੁਛ ਹੈ ਨਹੀਂ ਵੇਖਣ ਨੂੰ। ਆਹ ਪਿੰਡ ਹੈ ਤੇ ਪਿੰਡ ਵਿੱਚ ਮਰਡਰ ਹੋਏ ਸੀਗੇ ਤੇ ਇਹਨਾਂ ਦੀ ਮਾਈਨਿੰਗ ਹਿਸਟਰੀ ਲਿਖੀ ਹੋਈ ਹੈ। ਤੇ ਫਿਰ ਆਪਾਂ ਇਹਦਾ ਕੀ ਵੇਖਣਾ ਕਰਕੇ, ਮੱਖੀਆਂ ਬਹੁਤ ਹੈ, ਅੰਦਰ ਚੱਲ ਕੇ ਅੱਗੇ ਨੂੰ ਵਧਦੇ। ਮੈਂ ਰਾਹ 'ਚ ਜਾਈ ਜਾਂਦਾ ਸੀਗਾ, ਆਹ ਨਾ ਮੈਂ ਇੱਥੇ ਸਰਵਿਸ ਕਰਾਈ ਸੀਗੀ ਆਉਣ ਲੱਗੇ ਨੇ, ਤੇ ਉਹ ਕਹਿੰਦੇ ਦਸ ਹਜ਼ਾਰ ਕਿਲੋਮੀਟਰ ਬਾਅਦ ਫਿਰ ਸਰਵਿਸ ਹੋਊਗੀ ਇੱਕ ਲੱਖ ਸੱਤਰ ਹਜ਼ਾਰ ਤੇ। ਤੇ ਆਹ ਆਪਣੇ ਇੱਥੇ ਇੱਕ ਲੱਖ ਸੱਤਰ ਹਜ਼ਾਰ ਹੋ ਗਿਆ ਓਡੋਮੀਟਰ। ਦਸ ਹਜ਼ਾਰ ਕਿਲੋਮੀਟਰ ਸਫ਼ਰ ਕੰਪਲੀਟ ਹੋ ਗਿਆ ਜੀ ਆਪਣਾ। ਐਂ ਹਿਲਾ ਕੇ ਜਾਂਦੇ ਟਰੱਕ। ਤੇ ਪਰਥ ਤੋਂ ਪਰਥ ਤੋਂ ਆਪਾਂ ਹੁਣ ਮੈਲਬਨ ਵੱਲ ਨੂੰ ਜਾਣਾ, ਉਹ ਤਕਰੀਬਨ ਤਕਰੀਬਨ ਹੋਊਗਾ ਚਾਰ ਹਜ਼ਾਰ ਕਿਲੋਮੀਟਰ। ਦਸ ਤੇ ਅੱਗੇ ਆ ਰਾਹ ਪਿਆ ਗਿਆ ਤੇ ਅੱਗੇ ਚਾਰ ਉਹ ਪਿਆ ਗਿਆ, ਉਹੀ ਪੰਦਰਾਂ ਹਜ਼ਾਰ ਕਿਲੋਮੀਟਰ ਬਣੂਗਾ ਆਪਣਾ ਟੋਟਲ। ਮੈਂ ਨਾ ਖਾਸੇ ਸਮੇਂ ਤੋਂ ਵੇਖਦਾ ਆ ਰਿਹਾ ਆਹ ਨੀਲਾ ਨੀਲਾ ਜਿਹਾ, ਨੀਲਾ ਨੀਲਾ ਨਹੀਂ, ਇਹ ਇਹ ਜਾਮਣੀ ਰੰਗ ਹੈ ਤੇ ਆਹ ਜਿਹੜੇ ਫੁੱਲ ਆ ਇਹ ਪੀਲੇ ਰੰਗ ਦੇ ਹੈਗੇ। ਤੇ ਮੈਂ ਕਿਹਾ ਪਤਾ ਨਹੀਂ ਕੀ ਚੀਜ਼ ਹੈਗੀ। ਬਾਅਦ ਚ ਮੈਂ ਰੁੱਕ ਕੇ ਵੇਖਿਆ, ਮੈਂ ਕਿਹਾ ਇਹ ਤਾਂ ਫੁੱਲ ਹੈ ਬੜੇ ਸੋਹਣੇ ਤੇ ਲੱਗਦੇ ਵੀ ਬਹੁਤ ਸੋਹਣੇ ਪਏ ਹੈਗੇ ਫੁੱਲ ਇਹ। ਪਰ ਇਹ ਹੁੰਦੇ ਆ ਉਹ ਜਿਹੀ ਥਾਂ ਤੇ ਜਿੱਥੇ ਆ ਖਾਲੀ ਥਾਂ ਪਈ ਹੈ ਨਾ ਨਾ ਇਹ ਖਾਲੀ ਥਾਂ 'ਚ ਹੀ ਹੋਣਗੇ ਬਸ ਇਹ। ਜਦੋਂ ਇਹਨੂੰ ਆਪਾਂ ਐਂ ਕਰਕੇ ਵੇਖਦੇ ਨਾ ਤੇ ਬੜੇ ਸੋਹਣੇ ਲੱਗਦੇ ਆ, ਦੇਖੋ।
ਮੈਂ ਹੁਣੇ ਹੁਣੇ ਇੱਕ ਇੱਥੇ ਇਮੂ ਦੇਖਿਆ, ਇੱਥੇ ਖੜਾ ਸੀਗਾ, ਮੈਂ ਅੱਗੇ ਟੱਪ ਗਿਆ। ਮੈਂ ਜਦੋਂ ਗੱਡੀ ਵਾਪਸ ਲੈ ਕੇ ਆਇਆ, ਉਹ ਅੰਦਰ ਨੂੰ ਚਲਾ ਗਿਆ, ਬਾਹਲੀ ਦੂਰ ਵੀ ਨਹੀਂ ਗਿਆ। ਤੇ ਮੇਰੇ ਜਿੱਡਾ ਹੋਊਗਾ ਉਹ, ਛੇ ਫੁੱਟ ਦਾ। ਕਿਆ ਬਾਤ ਹੈ, ਕੀ ਕੋਈ ਸੰਭਾਲੀ ਫਿਰਦਾ ਆਸਟ੍ਰੇਲੀਆ, ਹੁਣ ਨਹੀਂ ਆਉਂਦਾ ਬਾਹਰ। ਆਪਾਂ ਵੇਖਿਆ ਮੈਲਬਨ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਖੇਤੀ ਹੁੰਦੀ ਹੈ ਤੇ ਨਿਊ ਸਾਊਥ ਵੇਲ ਦੇ ਵਿੱਚ ਵੀ। ਫਿਰ ਆਪਾਂ ਐਂਟਰ ਹੋਏ ਕੁਈਨਸਲੈਂਡ ਜਿਹੜੀ ਸਟੇਟ ਆਉਂਦੀ ਉਹਦੇ ਵਿੱਚ, ਉੱਥੇ ਗੰਨੇ ਦੀ ਖੇਤੀ ਤੇ ਹੋਰ ਖੇਤੀਆਂ ਬਹੁਤ ਵੱਡੇ ਪੱਧਰ ਤੇ ਹੁੰਦੀਆਂ। ਆਪਾਂ ਰੇਲ ਗੱਡੀਆਂ ਵੇਖੀਆਂ, ਉਹਨਾਂ ਨੇ ਗੰਨੇ ਦੇ ਖੇਤਾਂ ਵਾਸਤੇ ਸਪੈਸ਼ਲ ਨਿੱਕੀ ਨਿੱਕੀ ਰੇਲ ਗੱਡੀਆਂ ਚਲਾਈਆਂ ਹੋਈਆਂ ਢੋਆ ਢਵਾਈ ਵਾਸਤੇ। ਇਹ ਸਾਰਾ ਕੁਝ ਦੇਖਦੇ ਦੇਖਦੇ ਫਿਰ ਆਪਾਂ ਐਨ ਟੀ ਵਿੱਚ ਦਾਖਲ ਹੋਏ ਤੇ ਫਿਰ ਵੈਸਟਰਨ ਆਸਟ੍ਰੇਲੀਆ ਵਿੱਚ। ਤੇ ਇਹ ਦੋਨੇ ਸਟੇਟਾਂ ਕਿੰਨਾ ਚਿਰ ਮੈਂ ਵੇਖੀ ਗਿਆ, ਮਤਲਬ ਬਹੁਤ ਲੰਮਾ ਸਫ਼ਰ ਕਹਿ ਸਕਦਾ ਮੈਂ। ਤੇ ਸਾਰਾ ਸਾਰਾ ਜ਼ਮੀਨ ਬੰਜਰ ਪਈ ਸੀਗੀ। ਤੇ ਹੁਣ ਆਪਾਂ ਪਰਥ ਤੋਂ ਸਿਰਫ ਤਿੰਨ ਸੌ ਕਿਲੋਮੀਟਰ ਦੂਰ ਖੜ੍ਹੇ ਹਾਂ ਤੇ ਇੱਥੇ ਆ ਕੇ ਕੀ ਵੇਖਦੇ ਹਾਂ? ਕਣਕਾਂ। ਆਪਣੇ ਬੰਦੇ ਜਾਂ ਆਪਣੀਆਂ ਨਿਸ਼ਾਨੀਆਂ, ਇਹ ਪਤਾ ਲੱਗਦਾ ਇੱਥੋਂ ਵੀ ਆਪਾਂ ਆਪਦੇ ਇਲਾਕੇ 'ਚ ਆ ਗਏ ਹਾਂ। ਬਹੁਤ ਸੋਹਣੀ ਸੁਨਹਿਰੀ ਰੰਗ ਦੀ ਕਣਕ ਲਹਿਰਾਈ ਜਾਂਦੀ ਹੈਗੀ ਆ। ਤੇ ਇੱਧਰ ਵਾਲੇ ਮੇਰੇ ਵੀਰ ਵੱਢ ਕੇ ਵਿਹਲੇ ਹੋ ਗਏ ਆ। ਇਹਨਾਂ ਦੀ ਵਿਸਾਖੀ ਬਸ ਨੇੜੇ ਤੇੜੇ ਹੀ ਆ, ਕਿਉਂਕਿ ਉਹਨਾਂ ਨੇ ਸਾਰਾ ਉਹਨਾਂ ਨੇ ਸਾਰਿਆਂ ਨੇ ਵੱਢ ਲਈ ਆ ਤੇ ਇਹ ਬਸ ਰਹਿ ਗਿਆ। ਤੇ ਪਿੱਛੇ ਮੈਂ ਥੋੜ੍ਹੀਆਂ ਜਿਹੀਆਂ ਵੇਖੀਆਂ ਮਾੜੀਆਂ ਮੋਟੀਆਂ ਹਰੀਆਂ ਖੜੀਆਂ ਕਣਕਾਂ। ਸੋ ਤਾਂ ਹੀ ਕਰਕੇ ਖੇਤੀ ਕਰਕੇ ਵੀ ਖੇਤੀ ਵੀ ਇੱਕ ਵੱਡਾ ਕਾਰਨ ਹੈਗਾ ਵੀ ਆਪਣੇ ਲੋਕ ਇਹਦੇ ਪਰਥ, ਉੱਧਰ ਸ਼ੈਫਟਨ ਤੇ ਕੁਈਨਸਲੈਂਡ, ਇਹਨਾਂ ਇਲਾਕਿਆਂ 'ਚ ਵੱਧ ਹੈਗੇ ਆ। ਹੁਣ ਆਪਾਂ ਇੱਧਰ ਵੇਖਿਆ ਡਾਰਵਿਨ ਵਾਲੇ ਪਾਸੇ ਬਹੁਤ ਘੱਟ ਲੋਕ ਹੈਗੇ ਆਪਣੇ, ਕਿਉਂਕਿ ਸ਼ਾਇਦ ਖੇਤੀ ਇੱਧਰ ਨਾ ਹੁੰਦੀ ਹੋਵੇ। ਤੇ ਜਿਹੜਾ ਬਰੂਮ ਵਾਲਾ ਇਲਾਕਾ ਆ ਜਾਂ ਆਪਾਂ ਜਿਹੜੇ ਇਲਾਕਿਆਂ 'ਚ ਹੁਣ ਆਉਂਦੇ ਆਏ ਆ ਨਾ, ਇੱਥੇ ਵੀ ਆਪਣੇ ਲੋਕੀ ਬਹੁਤ ਘੱਟ ਹੈਗੇ ਆ। ਉਹ ਜਿਹੜੇ ਕੰਮ ਕਰਦੇ ਆ ਉਹ ਦੁਕਾਨਾਂ ਦੁਕੂਨਾਂ ਤੇ, ਪੰਪਾਂ ਤੇ ਜਾਂ ਕੈਫਿਆਂ ਕੂਫੇ ਤੇ ਕੰਮ ਕਰਨ ਵਾਲੇ ਮਿਲਦੇ ਆ। ਖੇਤੀ ਵਾਲੇ ਪਾਸੇ ਨਹੀਂ, ਖੇਤੀ ਵਾਲੇ ਪਾਸੇ ਵੱਡੇ ਪੱਧਰ ਤੇ ਇੱਧਰ ਹੀ ਹੈਗੇ ਆ, ਸਾਊਥ ਆਸਟ੍ਰੇਲੀਆ, ਪਰਥ ਵਾਲਾ ਏਰੀਆ, ਮੈਲਬਨ ਤੇ ਉਹ ਅੱਗੋਂ ਤੱਕ ਬ੍ਰਿਸਬੇਨ ਤੱਕ, ਇਹ ਸਾਰੇ ਖੇਤੀ ਵਾਲੇ ਆ। ਤਾਂ ਕਰਕੇ ਆਪਣੇ ਉੱਥੇ ਲੋਕ ਵੱਧ ਰਹਿੰਦੇ ਹੈਗੇ ਆ। ਕਈ ਵਾਰੀ ਮੈਂ ਗੱਲ ਲੰਮੀ ਕਰ ਜਾਂਦਾ ਹੁੰਦਾ, ਮੈਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਕਿਵੇਂ ਸੰਭਾਲੀ ਜਾਵੇ ਗੱਲ, ਪਰ ਕੋਈ ਗੱਲ ਨਹੀਂ, ਜਿਵੇਂ ਜਿਵੇਂ ਐਕਸਪੀਰੀਅੰਸ ਬਣੂਗਾ, ਜਿਵੇਂ ਜਿਵੇਂ ਆਪਾਂ ਵਲੋਗਿੰਗ ਕਰਾਂਗੇ, ਉਵੇਂ ਉਵੇਂ ਇਹ ਚੀਜ਼ਾਂ ਸਹੀ ਹੋਣਗੀਆਂ। ਤੇ ਆ ਪਿੱਛੇ ਇੱਕ ਸਫੈਦਾ ਬਹੁਤ ਸੋਹਣਾ ਜਿਹਾ, ਤੇ ਆਹ ਕਣਕ ਦਾ ਝਾਕਾ ਬਾਕਾ ਇੱਥੇ ਬਹੁਤ ਸੋਹਣੇ ਤਰੀਕੇ ਨਾਲ ਖੜੀ ਹੈ ਇੱਥੇ ਕਣਕ। ਤੇ ਤੇਲ ਦਾ ਰੇਟ ਹੈਗਾ ਦੋ ਡਾਲਰ ਦਸ ਸੈਂਟ। ਇੱਕ ਛੋਟਾ ਜਿਹਾ ਪਿੰਡ ਹੈ, ਬੂਬਿਨ ਨਾਮ ਹੈ ਇਹਦਾ।
ਪਿੱਛੇ ਕਣਕਾਂ ਹਜੇ ਕੱਚੀਆਂ ਖੜੀਆਂ ਇੱਧਰਲੀਆਂ, ਆਹ ਥੋੜ੍ਹੀ ਥੋੜ੍ਹੀ ਪੱਕਿਆਂ ਨਾਲ ਹੀ ਹੋ ਗਈ। ਕਈਆਂ ਨੇ ਵੱਢ ਵੀ ਲਈਆਂ, ਉਹ ਜਿਵੇਂ ਸਾਹਮਣੇ ਖੇਤ ਉੱਧਰ ਵੱਢਿਆ ਪਿਆ ਨਾ, ਉਹ ਉਹਨਾਂ ਨੇ ਵੱਢ ਲਈ, ਤੇ ਕਈਆਂ ਨੇ ਥੋੜ੍ਹੇ ਜਿਹੇ ਹਜੇ ਹਿਸਾਬ ਤਾਜ਼ਾ ਹੈ ਨਹੀਂ ਗਾ। ਤੇ ਇੱਥੇ ਆ ਕੇ ਨਾ ਬੜਾ ਸੋਹਣਾ ਲੱਗੀ ਜਾਂਦਾ ਹੈਗਾ। ਮੈਂ ਬੱਦਲ ਜਿਹੇ ਵੇਖ ਕੇ ਬੜਾ ਖੁਸ਼ ਹੋ ਗਿਆ, ਕਿਉਂਕਿ ਮੈਲਬਨ 'ਚ ਵੀ ਐਂ ਬੱਦਲ ਰਹਿੰਦੇ ਆ, ਤੇ ਆਪਦੀ ਚੀਜ਼ ਤਾਂ ਫਿਰ ਆਪਦੀ ਹੁੰਦੀ ਹੈ ਨਾ। ਹੁਣ ਜਦੋਂ ਆਪਾਂ ਇਹਨੂੰ ਵੇਖ ਕੇ ਮੈਨੂੰ ਉਹ ਸੇਮ ਫੀਲ ਜਿਹਾ ਹੋਇਆ ਵੀ ਹਾਂ ਚਲੋ ਸ਼ੁਕਰ ਹੈ ਨੇੜੇ ਆਪਾਂ ਮੈਲਬਨ ਦੇ ਆਉਣ ਵਾਲੇ ਹੋ ਗਏ। ਵਧੀਆ ਲੱਗਿਆ। ਮਤਲਬ ਪਿਛਲੇ ਪਾਸੇ ਬਹੁਤ ਗਰਮੀ ਸੀਗੀ, ਇੱਧਰ ਠੰਡੀ ਹਵਾ ਚੱਲਦੀ ਪਈ ਹੈ। ਤੇ ਪਰ ਜਿਹੜੇ ਪਿਛਲੇ ਰਾਹ ਸੀਗੇ ਆਪਣੇ ਡਾਰਵਿਨ, ਕੁਈਨਸਲੈਂਡ ਤੇ ਐਨ ਟੀ, ਬਹੁਤ ਮੁੜਕਾ ਸੀਗਾ। ਮਤਲਬ ਉੱਥੇ ਸੋਹਣਾ ਸੀਗਾ ਉਹ, ਇੱਕ ਵਾਰ ਦੇ ਹਿਸਾਬ ਨਾਲ ਸੋਹਣਾ ਹੈਗਾ, ਪਰ ਜਿਹਨਾਂ ਨੂੰ ਗਰਮੀ ਪਸੰਦ ਹੈ ਉਹ ਉਹਨਾਂ ਲਈ ਬਹੁਤ ਵਧੀਆ ਹੋਊਗਾ, ਪਰ ਮੈਨੂੰ ਠੰਡ ਪਸੰਦ ਹੈਗੀ ਆ। ਬਹੁਤ ਤੇਜ਼ ਹਵਾ ਚੱਲੀ ਜਾਂਦੀ ਹੈ ਤੇ ਬਹੁਤ ਤੇਜ਼ ਹਵਾ 'ਚ ਇਹਨੇ ਸੋਹਣਾ ਕੰਮ ਕੀਤਾ। ਤੇ ਮੱਖੀਆਂ ਉਹ ਯਾਰ ਇੰਨੀਆਂ ਕੁ ਜ਼ਿਆਦਾ ਹੈ ਨਾ ਸੱਚੀ, ਓ ਹੋ ਹੋ। ਉਮੀਦ ਹੈ ਤੁਹਾਨੂੰ ਸ਼ਾਟ ਵਧੀਆ ਲੱਗੇ ਹੋਣਗੇ। ਹੁਣ ਆਪਾਂ ਅੱਗੇ ਵੱਲ ਨੂੰ ਵੱਧਦੇ ਹਾਂ। ਆ ਮੈਂ ਪੈਕ ਕਰ ਲਾਂ। ਇੱਕ ਹੋਰ ਗੱਲ, ਜੇ ਇੱਥੇ ਮੱਖੀਆਂ ਨਾ ਹੁੰਦੀਆਂ ਨਾ, ਇੱਥੇ ਬਹਿ ਕੇ ਖਾਣ ਦਾ ਸਵਾਦ ਆ ਜਾਣਾ ਸੀ, ਇੱਥੇ ਬਹਿ ਕੇ ਖਾਣਾ ਸੀਗਾ। ਇੱਥੇ ਬੜੀ ਸੋਹਣੀ ਠੰਡਾ ਠੰਡਾ ਠੰਡੀ ਹਵਾ ਚੱਲੀ ਜਾਂਦੀ ਹੈ, ਛਾਂ ਜਿਹੀ ਵੀ ਹੈਗੀ ਆ, ਤੇ ਬਹੁਤ ਸੋਹਣਾ ਲੱਗੀ ਜਾਂਦਾ ਮੈਨੂੰ ਇੱਥੇ। ਐਂ ਲੱਗਦਾ ਜਿਵੇਂ ਆਪਾਂ ਉਹਦੇ ਖੇਤਾਂ 'ਚ ਖੜੇ ਹੁੰਦੇ ਆ। ਆਪਣੇ ਸਾਰੇ ਸਫ਼ਰ 'ਚ ਨਾ ਮੀਂਹ ਨਹੀਂ ਪਿਆ ਸੀਗਾ, ਤੇ ਹੁਣ ਮੀਂਹ ਪਿਆ ਪਰਥ ਪਹੁੰਚ ਤੋਂ ਪਹੁੰਚਣ ਤੋਂ ਪਹਿਲਾਂ, ਤੇ ਬਹੁਤ ਸੋਹਣਾ ਮੀਂਹ ਪਈ ਜਾਂਦਾ ਹੈਗਾ। ਆਹ ਲਾਲ ਰੰਗ ਦੀ ਧਰਤੀ ਤੇ ਕੰਮ ਹੋ ਗਿਆ। ਇੱਕ ਨਾ ਪੱਥਰ ਆ ਕੇ ਛੋਟਾ ਜਿਹਾ ਵੱਜਿਆ ਇੱਥੇ, ਇੱਥੇ ਆ ਕੇ ਵੱਜਿਆ, ਤੇ ਉਹਨੇ ਆ ਸਕਰੀਨ ਸਾਰੀ ਸਾਰੀ ਤੋੜਤੀ, ਦੋ ਲਾਈਨਾਂ ਪੈ ਗਈਆਂ ਇੱਥੇ ਕਰਕੇ। ਹੁਣ ਇਹ ਸਾਰਾ ਸਾਰਾ ਸ਼ੀਸ਼ਾ ਬਦਲਾਉਣਾ ਪਊਗਾ ਮੈਨੂੰ। ਇੱਕ ਆ ਲਾਈਟ ਤਾਂ ਆਪਣੀ ਪਹਿਲਾਂ ਟੁੱਟੀ ਹੋਈ ਸੀ, ਇਹਦਾ ਵੀ ਕਾਂਡ ਹੋ ਗਿਆ। ਤੇ ਟਰੱਕ ਦੇ ਪੈਰ ਟਰੱਕ ਦੇ ਟਾਇਰ ਦੇ ਨਾਲ ਆ ਕੇ ਵੱਜਿਆ ਤੇ ਸ਼ੀਸ਼ਾ ਐਂ ਟੁੱਟ ਗਿਆ ਅੰਦਰਲੇ ਪਾਸੋਂ, ਆਹ ਦਿਖੀ ਜਾਂਦਾ ਜਿਹੜਾ ਦੇਖ ਲਓ। ਪਹਿਲਾ ਮੀਂਹ ਪਿਆ ਆਪਣਾ ਇੱਥੇ ਮੈਂ ਡਰਾਈਵ ਕਰਦੇ ਹੋਏ, ਤੇ ਵਿੰਡਸ਼ੀਲਡ ਕ੍ਰੈਕ ਹੋ ਗਈ ਅੱਜ ਆਪਣੀ। ਟਰੱਕ ਚਾਹੀਦਾ ਸੀ ਓਵਰਸਾਈਜ਼, ਉਹਦੇ ਟਾਇਰ ਦੇ ਨਾਲ ਪੱਥਰ ਵੱਜਿਆ ਕੇ ਬਹੁਤ ਜ਼ੋਰ ਦੀ ਸ਼ੀਸ਼ੇ ਤੇ ਆ ਕੇ ਵੱਜਿਆ। ਤੇ ਮੈਂ ਕਿਹਾ ਕੁਛ ਵੀ ਨਹੀਂ ਹੋਇਆ, ਮੈਂ ਕਿਹਾ ਚਲੋ ਠੀਕ ਹੈ। ਮੈਂ ਰੋ ਗੱਡੀ ਰੋਕੀ, ਵੇਖਿਆ ਹਲਕਾ ਜਿਹਾ ਕਰੈਕ ਸੀਗਾ, ਇੱਕ ਨਿੱਕਾ ਜਿਹਾ ਗੋਲ। ਤੇ ਗੱਡੀ ਹੌਲੀ ਹੌਲੀ ਜਿਵੇਂ ਜਿਵੇਂ ਚੱਲੀ ਗਈ ਨਾ, ਉਹ ਗੋਲ ਕਰੈਕ ਤੋਂ ਸ਼ੀਸ਼ੇ ਦੀ ਲਾਈਨ ਵੱਧਦੀ ਵੱਧਦੀ ਦੋ ਲਾਈਨਾਂ ਬਣ ਗਈਆਂ ਤੇ ਇੱਕ ਗਿੱਠ ਦਾ ਉਹ ਹੋ ਗਿਆ ਵਾਹਵਾ ਵੱਡਾ ਸਾਰਾ। ਤੇ ਹੁਣ ਪਰਥ ਪਹੁੰਚਾਂਗੇ, ਫਿਰ ਵੇਖਦੇ ਹਾਂ ਕੀ ਬਣਦਾ ਤੇ ਕੀ ਨਹੀਂ ਬਣਦਾ। ਗੇਟ ਰਾਹੀਂ ਮੈਂ ਇੱਥੇ ਆਇਆ ਹੈਗਾ ਪਾਰਕ ਦੇ ਵਿੱਚ, ਉਹ ਸਾਹਮਣੇ ਗੱਡੀ ਲਾਤੀ ਤੇ ਇੱਥੇ ਨਾ ਇਹਨਾਂ ਰਿਸੈਪਸ਼ਨ ਬੰਦ ਕਰਤੀ ਆ ਕਿਉਂਕਿ ਆਪਾਂ ਲੇਟ ਹੋ ਗਏ। ਤੇ ਇੱਥੇ ਨਾ ਇੱਕ ਸੇਫ ਹੁੰਦਾ ਹੈਗਾ, ਇਹ ਸੇਫ ਦਾ ਮੈਸੇਜ, ਸੇਫ ਦਾ ਕੋਡ ਤੇ ਇੱਕ ਉਹ ਸਾਹਮਣੇ ਗੇਟ ਦਾ ਕੋਡ, ਇਹ ਤੁਹਾਨੂੰ ਮੈਸੇਜ ਕਰ ਦਿੰਦੇ ਆ ਵੀ ਤੁਸੀਂ ਇਹਦਾ ਪਾਰਸਲ ਚੱਕ ਲਓ ਤੇ ਇਹਨੂੰ ਬੰਦ ਕਰ ਦਿਓ। ਇਹ ਆਹ ਬੰਦ ਕਰਤਾ, ਹੁਣ ਇਹ ਖੁੱਲ੍ਹਣਾ ਨਹੀਂ ਗਾ, ਹੁਣ ਇਹਦਾ ਉਹੀ ਕੋਡ ਨਾਲ ਫਿਰ ਖੁੱਲੂਗਾ। ਤੇ ਆਪਾਂ ਇਹ ਲੈ ਲਿਆ। ਹੁਣ ਇੱਥੇ ਵੇਖਦੇ ਹਾਂ ਆਪਣੀ ਸਾਈਟ ਕਿਹੜੀ ਦਿੱਤੀ ਇਹਨਾਂ ਨੇ। ਇਹਨਾਂ ਨੇ ਦਿੱਤਾ ਪੰਜ ਸੌ ਪੰਜ ਨੰਬਰ। Welcome to Perth. ਆਪਾਂ ਪਰਥ 'ਚ ਆ ਗਏ ਹਾਂ। ਠੰਡ ਆ ਯਾਰ ਇੱਥੇ, ਪਰਥ ਆ ਕੇ ਨਾ ਠੰਡ ਲੱਗੀ, ਸਾਰੇ ਪਾਸੇ ਠੰਡ ਹੈਗੀ ਆ। ਮਤਲਬ ਰਾਤ ਜਿੱਥੇ ਰੁਕੇ ਸੀ ਨਾ ਉੱਥੇ ਵੀ ਠੰਡ ਸੀਗੀ, ਇੱਧਰ ਆ ਕੇ ਹੋਰ ਵੱਧ ਗਈ ਹੈ, ਤੇ ਜਿਹੜੀ ਕਿ ਚੰਗੀ ਗੱਲ ਹੈਗੀ ਹੈ। ਆਹ ਪੰਜ ਸੌ ਬਾਰਾਂ ਨੰਬਰ ਲਿਖਿਆ ਹੋਇਆ, ਆਹ ਪੰਜ ਸੌ ਚੌਦਾਂ ਨੰਬਰ, ਉਧਰ ਪੰਜ ਸੌ ਪੰਜ ਨੰਬਰ ਆਪਣੀ ਹੈਗੀ ਹੈ ਕੈਂਪ ਸਾਈਟ। ਆਹ ਆਪਣੀ ਗੱਡੀ ਖੜੀ ਹੈ। ਹੁਣ ਮੈਂ ਪਹਿਲਾਂ ਚੱਲਿਆ, ਹੁਣ ਪਹਿਲਾਂ ਮੈਂ ਚੱਲਿਆ ਹੈਗਾ ਇੰਡੀਅਨ ਰੈਸਟੋਰੈਂਟ। ਭੁੱਖ ਲੱਗੀ ਹੈ ਬਹੁਤ ਜ਼ਿਆਦਾ, ਭੁੱਖ ਲੱਗੀ ਹੈ ਬਹੁਤ ਜ਼ਿਆਦਾ, ਕੁਛ ਖਾ ਕੇ ਆਊਂਗਾ ਤੇ ਜਿਹੜਾ ਬਚ ਗਿਆ ਉਹ ਨਾਲ ਪੈਕ ਕਰਾ ਕੇ ਲੈ ਆਊਂਗਾ, ਰਾਤ ਨੂੰ ਹੋਰ ਖਾ ਲਾਂਗੇ। ਤੇ ਆਹ ਰੇਡੀਓ ਚੱਲਿਆ ਨਹੀਂ ਸਾਰੇ ਰਾਤ, ਹੁਣ ਚੱਲ ਪਿਆ। ਕਨੈਕਟ ਕਰਦਾ ਰਹਿ ਗਿਆ ਮੈਂ ਇਹਨੂੰ, ਇਹ ਕਨੈਕਟ ਨਹੀਂ ਹੋਇਆ ਸੀਗਾ। ਕਹਿੰਦਾ ਗੱਡੀ ਰੋਕੋ ਫੇਰ ਕਨੈਕਟ ਹੋਊਗਾ, ਤੇ ਗੱਡੀ ਮੈਂ ਰੋਕੀ ਨਹੀਂ ਤੇ ਇਹਨੇ ਕਨੈਕਟ ਹੋਇਆ ਨਹੀਂ, ਤੇ ਹੁਣ ਆ ਕੇ ਹੋ ਗਿਆ। ਉਹ ਸਾਹਮਣੇ ਮੈਂ ਗੱਡੀ ਪਾਰਕ ਕਰਤੀ ਤੇ ਇੱਧਰ ਇੰਡੀਅਨ ਰੈਸਟੋਰੈਂਟ ਹੈ, spice and spice and ਚਟਨੀ। ਤੇ ਮੈਂ ਦੋ ਤਰੀਕ ਦਾ ਘਰੋਂ ਆਇਆ ਹੋਇਆ, ਬਾਹਰ ਆਇਆ ਹੋਇਆ, ਤੇ ਦੋ ਤਰੀਕ ਤੋਂ ਲੱਗ ਕੇ ਅੱਜ ਹੋ ਗਈ ਉੱਨੀ ਤਰੀਕ, ਤੇ ਮੈਂ ਸਿਰਫ ਇੱਕ ਵਾਰ ਰੋਟੀ ਖਾਧੀ ਸੀ ਗੁਰੂ ਘਰ ਤੋਂ। ਅੱਜ ਇੱਥੇ ਬਹਿੰਦੇ ਹਾਂ, ਰੋਟੀ ਖਾਵਾਂਗੇ। ਰੋਟੀ ਖਾਣ ਨੂੰ ਮੈਨੂੰ ਚਾਅ ਚੜ੍ਹਿਆ ਪਿਆ ਰੋਟੀ ਖਾਣ ਦਾ ਅੱਜ, ਨਾਲ ਆਹ ਵੀ ਕੱਢ ਲਿਆ ਮੈਂ। ਤੇ ਆਹ ਹੈਗਾ ਅੱਜ ਦਾ ਸ਼ਾਨਦਾਰ ਭੋਜਨ। ਇੱਧਰ ਨਾਨ ਹੈਗਾ, ਆਹ ਇਹਨਾਂ ਨੇ ਬੱਗੇ ਛੋਲੇ ਲਿਆ ਕੇ ਦਿੱਤੇ ਆ, ਤੇ ਸਾਹਮਣੇ ਚੱਲੀ ਜਾਂਦਾ ਕੇ ਬੀ ਸੀ।
ਆਹ ਪਰਥ ਦਾ ਨਾ ਕੋਈ ਅਟਰੈਕਸ਼ਨ ਹੈਗਾ, ਮੈਨੂੰ ਤਾਂ ਨਾਮ ਨਹੀਂ ਪਤਾ ਕੀ ਹੈਗਾ। ਤਾਲੇ ਤੂਲੇ ਬਹੁਤ ਲਾ ਰੱਖੇ ਹੈਗੇ ਆ ਤੇ ਇਦਾਂ ਦਾ ਕੁਝ ਬਣਿਆ ਹੋਇਆ। ਮੈਨੂੰ ਤਾਂ ਪਾਰਕਿੰਗ ਨਹੀਂ ਮਿਲੀ ਕਿਤੇ ਵੀ, ਬਹੁਤ ਗੱਡੀਆਂ ਇੱਥੇ ਖੜੀਆਂ ਹੈਗੀਆਂ ਤੇ ਮੈਂ ਚੱਲ ਦੋ ਮਿੰਟ ਇੱਥੇ ਰੋਕ ਕੇ ਵੀਡੀਓ ਬਣਾ ਲਈ ਜਾਵੇ। ਬਸ ਹੁਣ ਇੱਥੋਂ ਨਿਕਲਦੇ ਆ ਆਪਣੀ ਕੈਂਪ ਸਾਈਟ ਵੱਲ। ਦੋ ਕੁ ਦਿਨ ਪਹਿਲਾਂ ਲੱਗਦਾ ਸੀਗਾ ਵੀ ਜਿਵੇਂ ਸਾਰੇ ਕੱਪੜੇ ਲਾਹ ਕੇ ਸੁੱਟ ਦੋ, ਇੰਨੀ ਗਰਮੀ ਸੀਗੀ ਉੱਥੇ। ਸਵੇਰੇ ਅੱਡ ਨਹਾਉਣਾ, ਸ਼ਾਮ ਨੂੰ ਅੱਡ ਨਹਾਉਣਾ, ਕਿਉਂਕਿ ਮੁੜਕਾ ਹੀ ਆਈ ਜਾਂਦਾ ਸੀਗਾ ਹਰ ਵੇਲੇ। ਜਦੋਂ ਵੇਖੋ ਮੁੜਕਾ, ਸਵੇਰੇ ਨਹਾ ਕੇ ਤੁਰੀਦਾ ਸੀ, ਸ਼ਾਮ ਨੂੰ ਫਿਰ ਨਹਾਉਣ ਵਾਲੇ ਹੋ ਜਾਂਦੇ ਸੀਗੇ ਤੇ ਰਾਤ ਨੂੰ ਨਹਾ ਕੇ ਸੌਂਦੇ ਸੀ, ਸਵੇਰੇ ਫਿਰ ਨਹਾਉਣ ਵਾਲੇ ਹੋ ਜਾਂਦੇ ਸੀਗੇ। ਤੇ ਪੱਖਾ ਪੂਰੀ ਫੁੱਲ ਸਪੀਡ ਤੇ ਛੱਡਿਆ ਹੁੰਦਾ ਸੀਗਾ। ਤੇ ਅੱਜ ਆ ਜੈਕਟ ਲੈ ਕੇ ਬੈਠਾ ਤੇ ਪੈਰਾਂ ਨੂੰ ਹਜੇ ਵੀ ਠੰਡ ਲੱਗੀ ਜਾਂਦੀ ਹੈ। ਰਜਾਈ ਲੈ ਕੇ ਸੌਂਗਾ, ਨਾਲੇ ਜੈਕਟ ਪਾ ਕੇ ਸੌਂਗਾ। ਪਰਥ ਵਿੱਚ ਬਹੁਤ ਠੰਡ ਹੈਗੀ ਇਸ ਟਾਈਮ ਤੇ। ਤੇ ਮੈਂ ਹੈਗਾ ਵੀ ਬਾਹਰ ਪਿਆ ਅੱਜ, ਮਤਲਬ ਬਾਹਰ ਹੀ ਪੈਂਦਾ ਨਾ ਹਰ ਰੋਜ਼, ਪਰ ਮੀਂਹ ਵੀ ਪੈ ਕੇ ਹਟਿਆ, ਠੰਡ ਹੋਈ ਪਈ ਹੈ ਬਹੁਤ ਜ਼ਿਆਦਾ। ਸੋ ਬਾਕੀ ਅੱਜ ਦਾ ਸਫ਼ਰ ਬਹੁਤ ਵਧੀਆ ਰਿਹਾ ਸੀਗਾ। ਸਫ਼ਰ ਦੇ ਵਿੱਚ ਵਿੱਚ ਇੱਕ ਸ਼ੀਸ਼ਾ ਹੋਰ ਟੁੱਟ ਗਿਆ ਆਪਣਾ, ਉਹ ਜਿਹੜਾ ਮੈਂ ਤੁਹਾਨੂੰ ਦਿਖਾਈ ਵੀਡੀਓ, ਤੁਸੀਂ ਵੇਖੀ ਹੈ ਨਾ ਵੀਡੀਓ ਦੇ ਵਿੱਚ। ਤੇ ਪਰ ਉਹ ਕੋਈ ਚੱਕਰ ਨਹੀਂ ਗਾ, ਉਹ ਆਪਣੇ ਇੰਸ਼ੋਰੈਂਸ ਦੇ ਵਿੱਚ ਕਵਰ ਹੈ। ਤੇ ਪਰ ਮੈਂ ਵੇਖੂੰਗਾ ਜੇਕਰ ਮੈਨੂੰ ਯੂਜ਼ਡ ਸ਼ੀਸ਼ਾ ਮਿਲ ਗਿਆ ਨਾ ਪੁਰਾਣਾ, ਤਾਂ ਮੈਂ ਪੁਰਾਣਾ ਸ਼ੀਸ਼ਾ ਪਵਾ ਲੂੰਗਾ। ਮੈਂ ਇੰਸ਼ੋਰੈਂਸ ਨਹੀਂ ਲੈਣਾ, ਮੈਂ ਲੈਣਾ ਵੀ ਨਹੀਂ ਚਾਹੁੰਦਾ ਇੰਸ਼ੋਰੈਂਸ ਤੇ, ਕਿਉਂਕਿ ਮੈਂ ਇੰਸ਼ੋਰੈਂਸ ਬਸ ਸੇਫਟੀ ਵਾਸਤੇ ਲਿਆ ਸੀਗਾ। ਪਰ ਜੇਕਰ ਮੈਨੂੰ ਬਹੁਤ ਮਹਿੰਗਾ ਮਿਲਦਾ ਸ਼ੀਸ਼ਾ, ਫਿਰ ਮੈਂ ਇੰਸ਼ੋਰੈਂਸ ਵੱਲੋਂ ਹੀ ਪਵਾਉਂਗਾ, ਕਿਉਂਕਿ ਮੈਂ ਇੰਨੇ ਪੈਸੇ ਨਹੀਂ ਲਾਉਣਾ ਚਾਹੁੰਦਾ। ਤੇ ਲਾਈਟ ਦਾ ਇੱਥੇ ਨਹੀਂ ਮਿਲੀ ਪਰਥ, ਅੱਗੇ ਜਾ ਕੇ ਮੈਲਬਨ ਜਾ ਕੇ ਮਿਲੂਗੀ ਮੈਨੂੰ ਤਾਂ ਲਾਈਟ ਵੀ ਆਪਾਂ ਨੂੰ। ਤੇ ਸ਼ੀਸ਼ਾ ਫਿਰ ਜੇਕਰ ਕੱਲ੍ਹ ਨੂੰ ਵੇਖਦਾ ਇਹਨੂੰ ਮੈਂ ਬਨਿੰਗ 'ਚ ਕਿੱਟ ਕੁੱਟ ਮਿਲਦੀ ਹੈ ਜਿਹਦੇ ਨਾਲ ਸ਼ੀਸ਼ਾ ਰਿਪੇਅਰ ਹੋ ਜਾਂਦਾ ਹੁੰਦਾ, ਇੱਕ ਵਾਰੀ ਟੈਂਪਰੇਰੀ ਜਿਹਾ ਰਿਪੇਅਰ ਕਰਕੇ ਤੁਰਨ ਜੋਗੇ ਹੋ ਜਾਂਗੇ, ਤਾਂ ਕਿ ਆਪਾਂ ਨੂੰ ਮੈਲਬਨ ਤੱਕ ਪਹੁੰਚਦਾ ਕਰ ਦੇ। ਤੇ ਬਾਕੀ ਵੀਡੀਓ ਆ ਵੀ ਹੈਵੀ ਬਣੂਗੀ, ਮਤਲਬ ਦੂਜੀ ਕੀਤੀ ਹੈ ਮੈਂ ਇਹਦੀ ਸੈਟਿੰਗ ਵਧੀਆ ਵਾਲੀ ਕੁਆਲਿਟੀ ਵਾਲੀ, ਤੇ ਡਾਟਾ ਟ੍ਰਾਂਸਫਰ ਕਰੀ ਜਾਂਦਾ, ਬਹੁਤ ਟਾਈਮ ਲੱਗਦਾ ਇਹਨੂੰ ਚੀਜ਼ ਨੂੰ, ਕਿਉਂਕਿ ਫਾਈਲਾਂ ਹੀ ਪੰਜ ਪੰਜ ਛੇ ਜੀ ਬੀ ਦੀਆਂ ਬਣਦੀਆਂ ਇਹਦੀਆਂ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੁਣ ਇਸ ਟਾਈਮ ਮੈਂ ਪਰਥ ਹੈਗਾ, ਕੱਲ੍ਹ ਨੂੰ ਕਿੱਥੇ ਜਾਣਾ ਉਹ ਹਜੇ ਮੈਂ ਹਿਸਾਬ ਤਾਂ ਬਣਾਉਣਾ ਹੈਗਾ, ਪਰ ਹੁਣ ਆਪਣਾ ਕੱਲ੍ਹ ਨੂੰ ਚੌਥਾ ਪੜਾਅ ਸ਼ੁਰੂ ਹੋ ਜਾਊਗਾ। ਬਾਕੀ ਚੌਥੇ ਪੜਾਅ ਤੇ ਕੱਲ੍ਹ ਦੇ ਸਫ਼ਰ ਬਾਰੇ ਆਪਾਂ ਕੱਲ੍ਹ ਸਵੇਰੇ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਨਾਈਟ।